ਆਵੇ ਗੱਲੇ ਤਾਂ ਕੋਈ ਵੀ ਫੱਕਰ ਆਇਆ ਹੋਵੇ ਜਾਂ ਤੇ ਕੋਈ ਵੀ ਜਿੱਕਰੇ ਨਿਕਲ ਸਵਾਲ ਲਿਖਿਆ ਮਸਤਨੀ ਗੱਦੀ ਹੈ ਬਚਨ ਦੀ ਕੋਸ਼ਿਸ਼ ਕਰਿਓ ਰਗੜਾ ਖਾਨ ਦੀ ਕੋਸ਼ਿਸ਼ ਨਾ ਕਰਿਓ ਇੱਥੇ ਮਾਂਜਾ ਚਾਰਨ ਲੱਗਿਆ ਉਹਨੇ ਮੈਂਟ ਨਹੀਂ ਲਾਉਣਾ ਪਿਛਲੇ ਤਾਜ ਨਹੀਂ ਬਣਾਈ ਆਏ ਭਾਈ ਜੀ ਜੇ ਹੁਣ ਵੀ ਨਿਗਾਹ ਜਾਇਆ ਉਹਨਾਂ ਦੇ ਬਚਨ ਦੀ ਕੋਸ਼ਿਸ਼ ਕਰ ਜਿਓ ਰਗੜਾ ਨਾ ਖਾ ਜਿਓ ਰਾਮਨਾਬਾ ਜੀ ਕੋ ਬਾਜੀ ਸੁਣਨੀ ਹੈ ਸੁਣੋ ਮੈਂ ਆ ਤੁਹਾਂ ਭੁੱਲਾ ਬਾਹਰ ਜਾ ਸਕਦੇ ਮੈਂ ਦੇਖ ਲਿਆ ਸਭ ਕੁਝ ਹੱਤ ਬਸਮ ਕਫਾ ਮੈਂ ਨਹੀਂ ਦਿੱਤਾ ਜਿਹੜੇ ਆਪਰੇ ਆਪ ਨੂੰ ਮਾਣਿਕ ਆਉਂਦੇ ਉਹਨਾਂ ਨੇ ਕਿ ਮੇਰੇ ਸਾਹਮਣੇ ਆ ਕੇ ਬੈਠ ਕੇ ਮੈਨਾਂ ਗੱਲ ਕਰੀਂ ਤੇਰਾ 2 ਮਿੰਟ ਵਾਹ ਵਾਹ ਕਈ ਮਸਤਾਨੇ ਬੱਚੇ ਐ ਉਹਨਾਂ ਨੇ ਜਿਹਨਾਂ ਭੈਣ ਦੇ ਪੈਰੀ ਪਾੜ ਕਰਾਉਂਦੀ ਸੀ ਹਾਂ ਇਹ ਭੈਣ ਕਿਸ ਮੈਕਲਾ ਡੋਡਿਆਂ ਵਿੱਚ ਉੱਦ੍ਹਾ ਕਰਿਆ ਫਿਰਦਾ ਵਕੀਰੀ ਤਾਂ ਹੁ 2 ਮਿੰਟਾਂ ਲੈ ਲੈਣੇ ਅਗਲੇ ਤੋਂ ਇਹ ਮਰਦਾਨੀ ਦੇ ਪੀ ਹੈ ਉਹ ਪਗੜੀ ਆਪਣੀ ਜ਼ਿੱਦ ਹਾਂ